ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਨਿੱਤ ਰੋਜ਼ ਪੰਜਾਬ ਦੀ ਸਲਾਮਤੀ ਲਈ ਪੰਜਾਬ ਦੇ ਮੁੱਦਿਆਂ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦਾ ਹਾਂ। ਅੱਜ ਵਿਚਾਰ ਸਾਂਝਾ ਕਰਨਾ ਕਿ ਦੁੱਧ ਉਤਪਾਦਨ ਦੇ ਵਿੱਚ ਕਿੰਨੀਆਂ ਦਿੱਕਤਾਂ ਆਉਂਦੀਆਂ ਨੇ। ਦੁੱਧ ਆ ਜਿਹੜਾ, ਦੁੱਧ ਬਹੁਤ ਹੀ ਸੰਘਰਸ਼ ਕਰਕੇ ਪੈਦਾ ਕੀਤਾ ਜਾਂਦਾ। ਬੀਤੇ ਕੱਲ੍ਹ ਪੰਜਾਬ ਸਰਕਾਰ ਦੇ ਮੰਤਰੀ ਬਲਬੀਰ ਸਿੰਘ ਦਾ ਬਿਆਨ ਆਇਆ, ਡਾਕਟਰ ਬਲਬੀਰ ਦਾ ਬਿਆਨ ਆਇਆ, ਤੇ ਉਹ ਦੁੱਧ ਤੇ ਗੱਲ ਕਰ ਰਿਹਾ ਸੀ। ਕਹਿੰਦਾ ਪਨੀਰ ਆ ਜਿਹੜਾ ਜਾਂ ਦਹੀਂ ਆ ਜਾਂ ਕੁਝ ਵੀ ਮੱਖਣ ਆ, ਇਹ ਸਭ ਕੁਝ ਨਕਲੀ ਚੱਲ ਰਿਹਾ। ਇਹ ਸਵਾਲ ਕਿਹਨੂੰ ਕਰ ਰਹੇ ਹੋ? ਜਨਤਾ ਨੂੰ ਜੇਕਰ ਇਹ ਸਵਾਲ ਕਰ ਰਹੇ ਹੋ, ਜਨਤਾ ਦਾ ਤਾਂ ਇਹ ਮਸਲਾ ਨਹੀਂ, ਇਹ ਸਿਹਤ ਵਿਭਾਗ ਦਾ, ਸਰਕਾਰ ਦਾ ਮਸਲਾ ਹੈ ਤੇ ਹੱਲ ਵੀ ਸਰਕਾਰ ਹੀ ਕਰੇਗੀ। ਜਨਤਾ ਨੂੰ ਤਾਂ ਮਾਰ ਰਹੀਆਂ ਨੇ ਇਹ ਚੀਜ਼ਾਂ। ਦੂਸਰਾ, ਤੁਸੀਂ ਨੇ ਯੂ ਟਰਨ ਲਿਆ ਇਸ ਤੇ ਵੀ ਤੁਸੀਂ ਵੇਰਕਾ ਦਾ ਦੁੱਧ ਤੇ ਘਿਓ ਵੇਰਕਾ ਦਾ ਵਰਤੋ। ਪਹਿਲਾਂ ਤਾਂ ਤੁਹਾਨੂੰ ਮੰਤਰੀ ਸਾਹਿਬ ਐਂ ਦੱਸੋ ਵੀ ਵੇਰਕਾ ਵਾਲਿਆਂ ਨੇ ਕਿੰਨੇ ਪੈਸੇ ਦਿੱਤੇ ਨੇ। ਸੋ ਜੇਕਰ ਤੁਸੀਂ ਪਸ਼ੂ ਪਾਲਣ ਅਤੇ ਮੱਛੀ ਪਾਲਣ ਵਾਲੇ ਪਾਸੇ ਧਿਆਨ ਦਿੱਤਾ ਹੁੰਦਾ ਤੁਹਾਡੇ ਪਸ਼ੂ ਪਾਲਣ ਤੇ ਮੱਛੀ ਪਾਲਣ ਵਿਕਾਸ ਮੰਤਰੀ ਨੇ, ਮੈਨੂੰ ਤਾਂ ਲੱਗਦਾ ਇਸ ਅਹੁਦੇ ਤੇ ਤਾਂ ਹੁਣ ਕੋਈ ਹੋਣਾ ਹੀ ਨਹੀਂ। ਕਿਹਦੇ ਕੋਲੇ ਆ ਇਹ ਅਹੁਦਾ, ਇਹ ਦੱਸੋ। ਪਸ਼ੂ ਪਾਲਣ ਤੇ ਖਰਚਾ ਬਹੁਤ ਆਉਂਦਾ ਹੈ, ਜਦ ਕਿ ਤੁਹਾਡਾ ਜਿਹੜਾ ਪਾਣੀ ਹੈ, ਪਾਣੀ ਤਾਂ ਉਹ ਮਹਿੰਗਾ ਵਿਕ ਰਿਹਾ, ਦੁੱਧ ਆ ਜਿਹੜਾ ਉਹ ਸਸਤਾ ਵਿਕ ਰਿਹਾ। ਜਿਹੜਾ ਦੁੱਧ ਉਤਪਾਦਕ ਨੇ ਉਹਨਾਂ ਨੂੰ ਪੁੱਛ ਕੇ ਦੇਖੋ, ਜਿਹੜੀਆਂ ਡਾਇਰੀਆਂ ਨੇ ਦੁੱਧ ਵਾਲੀਆਂ, ਉਹਨਾਂ ਦੇ ਵਿੱਚ ਕਈ 2 ਨੰਬਰ ਦੇ ਲੋਕ ਵੀ ਘੁਸੇ ਹੋਏ ਨੇ। ਉਹ ਡਾਇਰੀਆਂ ਦੇ ਵਿੱਚ 2 ਨੰਬਰ ਦਾ ਦੁੱਧ, ਦਹੀਂ, ਮੱਖਣ ਵੀ ਤਿਆਰ ਕਰ ਰਹੇ ਨੇ। ਤੁਸੀਂ ਇੱਕ ਵੀ ਅਜਿਹਾ ਦੱਸ ਦਿਓ ਵੀ ਤੁਹਾਡੇ ਕੋਲ ਕੋਈ ਅਜਿਹਾ ਕੋਈ ਕਿਸੇ ਕਿਸਮ ਦਾ ਸਬੂਤ ਹੈ ਤੁਸੀਂ ਨੇ ਕਿਸੇ ਨੂੰ ਸਜ਼ਾ ਦੇ ਦਿੱਤੀ? ਤੁਸੀਂ ਕੋਈ ਸਜ਼ਾ ਨਹੀਂ ਦਿੰਦੇ, ਤੁਸੀਂ ਇਦਾਂ ਹੀ ਛੱਡ ਦਿੰਦੇ ਹੋ। ਕਿੰਨੇ ਲੋਕਾਂ ਨੂੰ ਬਿਮਾਰੀਆਂ ਦਾ ਸ਼ਿਕਾਰ ਕਰ ਰਹੇ ਹੋ। ਪਹਿਲੀ ਗੱਲ ਤਾਂ ਸਿਹਤ ਮੰਤਰੀ ਨੂੰ ਮੈਂ ਪੁੱਛਣਾ ਚਾਹੁੰਦਾ, ਇਹ ਹੁਣੇ ਜਾਗ ਆਈ ਹੈ? ਹੁਣ ਤਾਂ ਤੁਹਾਡੇ 11-12 ਮਹੀਨੇ ਰਹਿ ਗਏ। 4 ਸਾਲ ਪਹਿਲਾਂ ਕਿੱਥੇ ਫਿਰਦੇ ਸੀ? ਸਾਰਿਆਂ ਤੋਂ ਪਹਿਲਾਂ ਤਾਂ ਦੁੱਧ ਦਾ ਰੇਟ ਸਹੀ ਦਿੱਤਾ ਜਾਵੇ। ਦੁੱਧ ਦਾ ਰੇਟ ਆ ਜਿਹੜਾ ਘੱਟੋ ਘੱਟ ਸਰਕਾਰੀ ਰੇਟ ਉਹਦਾ 200 ਰੁਪਈਏ ਲੀਟਰ ਹੋਵੇ। ਦੁੱਧ ਦਾ ਸਰਕਾਰੀ ਰੇਟ 200 ਰੁਪਈਏ ਲੀਟਰ ਹੋਵੇ, ਗਰੀਬ ਵੀ ਮੱਝਾਂ ਪਾਲ ਸਕਣ, ਗਰੀਬਾਂ ਨੂੰ ਸਬਸਿਡੀ ਤੇ ਮੱਝਾਂ ਮੁਹੱਈਆ ਕਰਾਈਆਂ ਜਾਣ ਤੇ ਗਰੀਬਾਂ ਨੂੰ ਇਸ ਕੰਮ ਵਾਸਤੇ ਪਲਾਟ ਵੀ ਅਲਾਟ ਕੀਤੇ ਜਾਣ, ਗਰੀਬ ਵੀ ਪੈਦਾ ਕਰ ਸਕਣ ਦੁੱਧ ਨੂੰ ਤੇ ਕਿਸਾਨ ਤੇ ਮਜ਼ਦੂਰ ਦੋਨੇ ਹੀ ਪੈਦਾ ਕਰ ਸਕਣ। ਘੱਟੋ ਘੱਟ ਸਰਕਾਰੀ ਰੇਟ ਉਹਦਾ 200 ਰੁਪਈਆ ਹੋਵੇ। ਜਿਹੜਾ ਅਸਲੀ ਦੁੱਧ ਆ ਉਹਦਾ ਰੇਟ ਨਹੀਂ, ਜਿਹੜਾ ਨਕਲੀ ਦੁੱਧ ਆ ਤੁਹਾਡੇ ਵੇਰਕਾ ਵਾਲੇ ਹੋਰ ਖੱਚਾਂ ਉਹ ਨਕਲੀ ਦੁੱਧ ਪਨੀਰ ਨੂੰ ਐ ਮਾਰਕੀਟ ਦੇ ਵਿੱਚ ਉਤਾਰ ਰਹੇ ਨੇ। ਤੇਰੇ ਵਰਗੇ ਖੱਚ ਮੰਤਰੀ ਉਹਨਾਂ ਦੀ ਐਡ ਕਰ ਰਹੇ ਨੇ, ਕਿਉਂਕਿ ਹਫਤਾ ਆਉਂਦਾ। ਤੁਸੀਂ ਦੁੱਧ ਮਾਫੀਆ, 2 ਨੰਬਰ ਦਾ ਦੁੱਧ ਪੈਦਾ ਕਰਨ ਵਾਲਾ, ਉਹ 95% ਉੱਚੀ ਟੀਸੀ ਤੇ ਰੱਖ ਰੱਖਿਆ। ਮੈਂ ਮੰਤਰੀ ਸਾਹਿਬ ਨੂੰ ਕਹੂੰਗਾ ਦੇਖ ਕੇ ਬਿਆਨ ਦਿਓ। ਤੇ ਜਿਹੜਾ ਦੁੱਧ ਆ, ਦੁੱਧ ਪੈਦਾ ਕਰਨਾ ਬਹੁਤ ਔਖਾ, ਡੰਗਰ ਪਾਲਣੇ ਬਹੁਤ ਔਖੇ ਨੇ। ਪਸ਼ੂ ਪਾਲਣ ਦਾ ਕਿੱਤਾ ਜਿਹੜਾ, ਇਹਦੇ ਵੱਲ ਧਿਆਨ ਦਿਓ। ਜਿਹੜੇ ਲੋਕ ਪਸ਼ੂ ਪਾਲਦੇ ਨੇ ਉਹਨਾਂ ਨੂੰ ਸਪੋਰਟ ਦਿਓ। ਦੁੱਧ ਇੱਕ ਨੰਬਰ ਦੇ ਵਿੱਚ ਸਰਕਾਰ ਖਰੀਦੇ, ਚੈੱਕ ਕਰਕੇ ਖਰੀਦੇ ਤੇ 200 ਰੁਪਏ ਲੀਟਰ ਹੋਣਾ ਚਾਹੀਦਾ। ਸਰਕਾਰੀ ਡਾਇਰੀਆਂ ਵੱਧ ਤੋਂ ਵੱਧ ਲੱਗਣੀਆਂ ਚਾਹੀਦੀਆਂ ਨੇ। 200 ਰੁਪਏ ਲੀਟਰ ਖਰਾ ਦੁੱਧ ਹੋਣਾ ਚਾਹੀਦਾ ਤਾਂ ਕਿ ਮਜ਼ਦੂਰ ਤੇ ਕਿਸਾਨ ਦੋਨੇ ਹੀ ਪਸ਼ੂ ਪਾਲਣ ਵਾਲੇ ਪਾਸੇ ਨੂੰ ਤੁਰਨ ਅਤੇ ਪੰਜਾਬ ਦਾ ਵਿਕਾਸ ਹੋਵੇ। ਸੋ ਮੈਂ ਪੰਜਾਬ ਵਾਸੀਆਂ ਨੂੰ ਵੀ ਕਹੂੰਗਾ ਵੀ ਪਸ਼ੂ ਪਾਲਣ ਦੇ ਕਿੱਤੇ ਨੂੰ ਜੇਕਰ ਕਰਨਾ ਚਾਹੁੰਦੇ ਹੋ ਨਾ, ਤਾਂ ਸਰਕਾਰਾਂ ਤੋਂ ਸਾਰਿਆਂ ਤੋਂ ਪਹਿਲਾਂ ਦੁੱਧ ਦਾ ਰੇਟ ਮੰਗੋ ਵੀ ਘੱਟੋ ਘੱਟ 200 ਰੁਪਈਆ ਲੀਟਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।